ਅਸੀਂ ਪਹਿਰੇਦਾਰ ਨਿਯੁਕਤ ਕਰ ਲੈਂਦੇ ਹਾਂ ਕਿ ਇਹ ਪਹਿਰੇਦਾਰ ਸਾਡੀ ਕੌਮ ਦੀ, ਸਾਡੀਆਂ ਪਰੰਪਰਾਵਾਂ ਦੀ, ਸਾਡੀਆਂ ਮਰਿਆਦਾਵਾਂ ਦੀ ਰਾਖੀ ਕਰੇਗਾ, ਤੇ ਜਿਹਨੂੰ ਰਾਖੀ ਦੀ ਜ਼ਿੰਮੇਵਾਰੀ ਦਿੱਤੀ ਹੈ ਜੀ, ਉਹੀ ਪਰੰਪਰਾਵਾਂ, ਮਰਿਆਦਾਵਾਂ ਤੇ ਸਾਡੀਆਂ ਜਿਹੜੀਆਂ ਮਾਨਤਾਵਾਂ ਨੇ ਉਹਦੀਆਂ ਧੱਜੀਆਂ ਉਡਾ ਦੇ, ਤੇ ਫਿਰ ਕੀ ਹੋਏਗਾ? ਫਿਰ ਕੀ ਹੋਏਗਾ? ਜੇ ਘਰ ਭੰਨੈ ਪਾਹਰੂ ਕੌਣ ਰੱਖਣ ਹਾਰਾ, ਭਾਈ ਗੁਰਦਾਸ ਜੀ ਕਹਿੰਦੇ ਕਹਿੰਦੇ ਜਿਹੜੇ ਪਹਿਰੇਦਾਰ ਨੂੰ ਘਰ ਦੇ ਦਰਵਾਜ਼ੇ ਤੇ ਖੜਾ ਲਿਆ ਹੈ ਵੀ ਤੂੰ ਰਾਖੀ ਕਰਨੀ ਹੈ, ਚੋਰ ਨਾ ਆ ਜੇ, ਤੇ ਜੇ ਉਹੀ ਘਰ ਦੇ ਅੰਦਰ ਵੜ ਕੇ ਚੋਰੀਆਂ ਕਰਨ ਲੱਗ ਜੇ, ਭਾਈ ਗੁਰਦਾਸ ਜੀ ਕਹਿੰਦੇ ਨੇ, ਤੇ ਦੱਸੋ ਕਹਿੰਦੇ ਤੁਹਾਡੇ ਘਰ ਨੂੰ ਬਚਾਊ ਕੌਣ? ਤੇ ਇੱਕ ਪਿਆਰਾ ਬਚਨ ਇਸੇ ਹੀ ਸਵਈਏ ਦੇ ਵਿੱਚ ਉਹ ਹੋਰ ਕਹਿੰਦੇ ਨੇ, ਕਹਿੰਦੇ ਜੇ ਮਾਂ ਪੁੱਤੈ ਵਿਸ ਦੇ ਤਿਸ ਤੇ ਕੌਣ ਪਿਆਰ। ਜੇ ਮਾਂ ਹੀ ਕਹਿੰਦੇ ਜ਼ਹਿਰ ਦੇਣ ਆ ਜੇ, ਤੇ ਬੱਚੇ ਨੂੰ ਕੌਣ ਬਚਾ ਸਕਦਾ? ਸੋ ਪਿਛਲੇ ਸਾਲਾਂ ਦੇ ਵਿੱਚ ਸਾਡੇ ਨਾਲ ਅਜਿਹਾ ਹੀ ਹੋਇਆ, ਜਿਹਦੀ ਕਿਸ਼ਤੀ 'ਚ ਬੈਠੇ ਮਲਾਹ ਮੰਨ ਕੇ ਉਹ ਕਿਸ਼ਤੀ ਡੋਬਣ ਲੱਗ ਗਿਆ, ਜਿਹਨੂੰ ਪਹਿਰੇਦਾਰ ਨਿਯੁਕਤ ਕੀਤਾ ਉਹੀ ਸਾਡੀਆਂ ਜੇਬਾਂ ਕੱਟਣ ਲੱਗ ਗਿਆ, ਜਿਹਨੂੰ ਆਗੂ ਮੰਨਿਆ ਉਹ ਸਾਨੂੰ ਕੁਰਾਹੇ ਲੈ ਗਿਆ, ਉਹ ਸਾਨੂੰ ਕੁਰਾਹੇ ਲੈ ਗਿਆ। ਤੇ ਫਿਰ ਬਚਣ ਦੇ ਲਈ ਅਸੀਂ ਹੋਰਾਂ ਦਾ ਸਹਾਰਾ ਲੈ ਲਿਆ। ਪਰ ਭਾਈ ਗੁਰਦਾਸ ਜੀ ਇੱਕ ਬੜਾ ਪਿਆਰਾ ਹੋਰ ਸ਼ਬਦ ਕਹਿੰਦੇ ਨੇ, ਕਹਿੰਦੇ ਮਾਸੀ ਦੀ ਗੋਦ 'ਚ, ਚਾਚੀ ਤਾਈ ਦੀ ਗੋਦ 'ਚ ਪਿਆਰ ਤਾਂ ਮਿਲ ਜਾਂਦਾ, ਪਰ ਜਿਹੜਾ ਮਾਂ ਦੀ ਗੋਦ 'ਚ ਮਿਲਦਾ ਉਹ ਮਾਸੀ ਤਾਈ ਚਾਚੀ ਦੀ ਗੋਦ 'ਚ ਨਹੀਂ ਮਿਲਦਾ। ਇਹ ਗੱਲ ਚੇਤੇ ਰੱਖਣੀ। ਤੇ ਮੈਂ ਸਰਦਾਰ ਰਤਨ ਸਿੰਘ ਜੀ ਅਜਨਾਲਾ ਜੀ ਨੂੰ ਇਹੋ ਬੇਨਤੀ ਕਰਾਂਗਾ ਕਿ ਉਹ ਆਪਣੇ ਇਲਾਕੇ ਦੇ, ਆਪਣੇ ਹਲਕੇ ਦੇ ਨੌਜਵਾਨਾਂ ਨੂੰ ਇਹ ਗੱਲ ਸਮਝਾਉਣ ਕਿ ਮਾਂ ਦੀ ਗੋਦ 'ਚ ਆ ਜਾਓ, ਇੱਥੇ ਹੀ ਮਿਲਣਾ ਅਸਲੀ ਪਿਆਰ। ਜਿਹੜੀ ਦਸਤਾਰ ਦੀ ਇੱਜ਼ਤ, ਜਿਹੜੀ ਕਿਰਦਾਰ ਦੀ ਇੱਜ਼ਤ, ਜਿਹੜੀ ਦਾੜ੍ਹੇ ਦੀ ਇੱਜ਼ਤ, ਜੋ ਸਾਡੇ ਇਖਲਾਕ ਦੀ ਇੱਜ਼ਤ ਸਾਨੂੰ ਆਪਣੇ ਘਰ ਚੋਂ ਮਿਲਣੀ ਹੈ, ਉਹ ਕਿਤੋਂ ਹੋਰ ਨਹੀਂ ਮਿਲਣੀ। ਆ ਜਾਓ, ਚਲੋ ਉਦੋਂ ਚਲੇ ਗਏ ਕਿਉਂਕਿ ਪਹਿਰੇਦਾਰ ਮਾੜਾ ਹੋ ਗਿਆ, ਮਲਾਹ ਮਾੜਾ ਹੋ ਗਿਆ, ਪਰ ਹੁਣ ਆ ਜਾਓ। ਮੈਂ ਨਹੀਂ ਕਹਿੰਦਾ ਕਿ ਮੈਂ ਹੁਣ ਤੁਹਾਨੂੰ ਬਹੁਤ ਚੰਗਾ ਮਿਲ ਗਿਆ, ਮੇਰਾ ਤਾਂ ਆਪ ਸੱਚੀ ਗੱਲ ਹੈ ਭਰੋਸਾ ਅਕਾਲ ਪੁਰਖ ਤੇ ਹੀ ਹੈ, ਪਰਮੇਸ਼ਵਰ ਤੇ ਭਰੋਸਾ ਹੈ, ਵਾਹਿਗੁਰੂ ਤੇ ਭਰੋਸਾ ਹੈ। ਉਹਨੇ ਮੇਰੇ ਤੋਂ ਕੀ ਕਰਾਉਣਾ ਹੈ, ਕੀ ਨਹੀਂ ਕਰਾਉਣਾ, ਕਿੱਧਰ ਲੈ ਕੇ ਜਾਣਾ ਹੈ, ਤਾਂਹ ਲੈ ਕੇ ਜਾਣਾ ਹੈ, ਥੱਲੇ ਲੈ ਕੇ ਜਾਣਾ ਹੈ, ਇਹ ਅਕਾਲ ਪੁਰਖ ਨੂੰ ਪਤਾ ਹੈ। ਪਰ ਮੈਨੂੰ ਨਾ ਵਿਸ਼ਵਾਸ ਬਹੁਤ ਹੈ, ਤੇ ਮੇਰਾ ਜਿਹੜਾ ਵਿਸ਼ਵਾਸ ਹੈ ਨਾ, ਉਹ ਮੈਨੂੰ ਅੰਦਰੋਂ ਬਾਰ-ਬਾਰ ਕਹਿੰਦਾ ਹੈ ਕਿ ਅਕਾਲ ਪੁਰਖ ਤੈਨੂੰ ਥੱਲੇ ਨਹੀਂ ਜਾਣ ਦੇਊਗਾ, ਪਰਮੇਸ਼ਵਰ ਤੈਨੂੰ ਥੱਲੇ ਨਹੀਂ ਜਾਣ ਦੇਊਗਾ। ਨਹੀਂ ਤਾਂ ਥੱਲੇ ਸੁੱਟਣ ਦੀ ਕੋਸ਼ਿਸ਼ ਬਹੁਤ ਕੀਤੀ, ਅੱਜ ਵੀ ਹੋ ਰਹੀ ਹੈ, ਬਹੁਤ ਕੋਸ਼ਿਸ਼ ਕੀਤੀ ਥੱਲੇ ਸੁੱਟਣ ਦੀ, ਪਰ ਮੇਰਾ ਸਹਾਰਾ ਮੇਰਾ ਪੰਥ ਬਣਿਆ, ਮੇਰਾ ਗੁਰੂ ਬਣਿਆ, ਔਰ ਅੱਗੋਂ ਵੀ ਮੇਰਾ ਪੰਥ ਔਰ ਮੇਰਾ ਗੁਰੂ ਜਿਹੜਾ ਹੈ ਉਹ ਮੇਰਾ ਸਹਾਰਾ ਬਣੇਗਾ। ਔਰ ਮੈਂ ਅਕਾਲ ਪੁਰਖ ਤੇ ਗੁਰੂ ਦੇ ਭਰੋਸੇ ਦੇ ਉੱਤੇ ਹੀ ਮੈਂ ਤੁਹਾਨੂੰ ਜਿਹੜਾ ਵਿਸ਼ਵਾਸ ਦਿਵਾਉਣਾ ਹੈ ਕਿ ਆਪਾਂ ਰਲ ਮਿਲ ਕੇ ਜਿਹੜਾ ਭਵ ਸਾਗਰ ਜਿਹੜਾ ਹੈ, ਜੋ ਮੰਝਧਾਰ ਸਾਡੀ ਬੇੜੀ ਡੁੱਬ ਗਈ ਹੈ, ਇਹਨੂੰ ਅਸੀਂ ਪਾਰ ਲਾਉਣਾ। ਆਪਾਂ ਇਕੱਠਿਆਂ ਨੇ ਪਾਰ ਲਾਉਣਾ। ਕਿਸੇ ਨੇ ਸੱਜਿਓਂ ਧੱਕਾ ਦੇਣਾ ਹੈ, ਕਿਸੇ ਨੇ ਖੱਬਿਓਂ ਧੱਕਾ ਲਾਉਣਾ ਹੈ, ਕਿਸੇ ਨੇ ਮਗਰੋਂ ਧੱਕਾ ਲਾਉਣਾ ਹੈ, ਕਿਸੇ ਨੇ ਅੱਗੋਂ ਖਿੱਚਣਾ ਹੈ, ਫੇਰ ਇਹ ਬੇੜੀ ਜਿਹੜੀ ਆ ਉਹ ਪਾਰ ਲੰਘਣੀ। ਤੇ ਮੈਂ ਖਾਸ ਤੌਰ ਦੇ ਉੱਤੇ ਨੌਜਵਾਨਾਂ ਨੂੰ ਅਪੀਲ ਕਰਦਾ, ਕਿਉਂਕਿ ਬਹੁਤ ਵੱਡੀ ਕਿਸੇ ਵੀ ਕੌਮ ਦੀ ਰੀੜ੍ਹ ਦੀ ਹੱਡੀ ਜਿਹੜੀ ਹੁੰਦੀ ਹੈ ਨਾ, ਉਹ ਨੌਜਵਾਨ ਹੁੰਦੇ ਹੈ, ਨੌਜਵਾਨ। ਤੇ ਜਿਸ ਦੀ ਰੀੜ੍ਹ ਦੀ ਹੱਡੀ ਮਜ਼ਬੂਤ ਹੈ, ਉਹ ਬੰਦਾ ਕਦੇ ਮੰਦੇ 'ਚ ਨਹੀਂ ਪੈ ਸਕਦਾ, ਕਦੇ ਡਿੱਗ ਨਹੀਂ ਸਕਦਾ। ਤੇ ਮੈਂ ਨੌਜਵਾਨ ਜਿਹੜੇ ਕੌਮ ਦੀ ਰੀੜ੍ਹ ਦੀ ਹੱਡੀ ਹੈ, ਮੈਂ ਉਹਨਾਂ ਨੂੰ ਅਪੀਲ ਕਰਦਾ ਕਿ ਆਓ ਰਲ ਮਿਲ ਕੇ ਕਾਫਲਾ ਬੰਨ੍ਹ ਕੇ ਆਪਾਂ ਤੁਰੀਏ। ਤੇ ਮੈਨੂੰ ਲੱਗਦਾ ਹੈ ਕਿ ਵਾਹਿਗੁਰੂ ਸਾਨੂੰ ਜਿਹੜਾ ਕਾਮਯਾਬੀ ਜ਼ਰੂਰ ਦੇਵੇਗਾ, ਪਰਮੇਸ਼ਵਰ ਸਾਨੂੰ ਮੰਜ਼ਿਲ ਜਿਹੜੀ ਹੈ ਉਹ ਜ਼ਰੂਰ ਦੇਵੇਗਾ। ਮੈਂ ਇਹ ਆਪ ਜੀ ਨੂੰ ਅਪੀਲ ਕਰਦਾ ਔਰ ਵੱਧ ਤੋਂ ਵੱਧ ਵੱਧ ਤੋਂ ਵੱਧ ਆਪਾਂ ਇਸ ਕਾਫਲੇ ਦਾ ਹਿੱਸਾ ਬਣਨਾ, ਕਿਉਂਕਿ ਜੇ ਕੱਲਾ ਕੋਈ ਕੰਧ ਢਾਊਗਾ ਨਾ ਤੇ ਕੰਧ ਢਹਿੰਦੀ ਨਹੀਂ ਹੈ। ਜ਼ੁਲਮ ਦੀ ਕੰਧ, ਪੱਖਪਾਤ ਦੀ ਕੰਧ, ਵਿਤਕਰਿਆਂ ਦੀ ਕੰਧ, ਇਹ ਇਕੱਲੇ ਤੋਂ ਨਹੀਂ ਢਹਿੰਦੀ। ਤੇ ਜਦੋਂ ਸਾਰਾ ਪੰਜਾਬ ਇਕੱਠਾ ਹੋ ਕੇ ਇਸ ਕੰਧ ਨੂੰ ਢੁੱਡ ਮਾਰੂਗਾ ਨਾ, ਇਹ ਵਿਤਕਰੇ ਬਾਜ਼ੀਆਂ, ਪੱਖਪਾਤ ਤੇ ਜ਼ੁਲਮ ਸਿਤਮ ਦੀ ਜਿਹੜੀ ਦੀਵਾਰ ਹੈ ਫੇਰ ਢਹਿਣੀ ਹੈ, ਫੇਰ ਇਹ ਢਹੇਗੀ ਔਰ ਆਪਾਂ ਇਹ ਢਾਉਣੀ ਹੈ। ਤੇ ਮੈਂ ਇਹੋ ਹੀ ਤੁਹਾਨੂੰ ਅਪੀਲ ਕਰਦਾ ਅੱਜ ਦੇ ਇਸ ਸਮਾਗਮ ਦੇ ਵਿੱਚ ਜਿੱਥੇ ਮੰਚ ਦੇ ਉੱਤੇ ਬੈਠੇ ਨੇ ਬੀਬੀ ਜਗੀਰ ਕੌਰ ਜੀ ਨੇ, ਛੋਟੇਪੁਰ ਸਾਹਿਬ ਨੇ, ਮੀਰਾਂਪੁਰ ਸਾਹਿਬ ਨੇ, ਉੱਥੇ ਸਰਦਾਰ ਮੰਝਪੁਰ ਸਾਹਿਬ ਹਰਬੰਸ ਸਿੰਘ ਜੀ, ਅਮਰੀਕ ਸਿੰਘ ਜੀ ਸ਼ਾਹਪੁਰ, ਕਸ਼ਮੀਰ ਸਿੰਘ ਜੀ, ਗੁਰਵਿੰਦਰ ਸਿੰਘ ਜੀ ਸ਼ਾਮਪੁਰਾ, ਇਹ ਸਾਰੇ ਮੈਂਬਰ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਔਰ ਬੜੀ ਵੱਡੀ ਸੇਵਾ ਕਰਦੇ ਆ। ਮੈਂ ਇਹਨਾਂ ਸਾਰਿਆਂ ਦਾ ਕਿ ਨਾਂ ਮੈਂ ਪਹਿਲੀ ਵਾਰ ਆਇਆ, ਵਾਹਿਗੁਰੂ ਜਾਣਦੇ ਨੇ। ਮੈਂ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਜਿੰਨੇ ਵੀ ਇੱਥੇ ਆਏ ਨੇ, ਕਦਮ ਕਦਮ ਸਾਰੇ ਹੀ, ਚਾਹੇ ਬੱਚੇ ਵੀ ਆਏ ਨੇ, ਮੈਂ ਦਿਲ ਦੀਆਂ ਗਹਿਰਾਈਆਂ ਚੋਂ ਸਾਰਿਆਂ ਦਾ ਜਿਹੜਾ ਬਹੁਤ ਬਹੁਤ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।